ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਨੂੰਨ ਸਾਡੀ ਸੁਰੱਖਿਆ ਦੇ ਲਈ ਬਣੇ ਹੋਏ ਨੇ। ਬਹੁਤ ਸਾਰੇ ਕਾਨੂੰਨ ਨੇ ਜਿਹੜੇ ਔਖੇ ਵੇਲਿਆਂ ਦੇ ਵਿੱਚ ਸਾਡੀ ਮਦਦ ਦੇ ਲਈ ਬਣੇ ਨੇ, ਪਰ ਸਾਨੂੰ ਉਹਨਾਂ ਕਾਨੂੰਨਾਂ ਦੇ ਬਾਰੇ 'ਚ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਹਾਂ ਕਿ ਘੱਟੋ ਘੱਟ ਉਹ ਕਾਨੂੰਨ ਜਿਹੜਿਆਂ ਦੇ ਨਾਲ ਸਾਡਾ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਵਾਹ ਵਾਸਤਾ ਪੈਣਾ ਹੈ, ਉਹਨਾਂ ਦੇ ਬਾਰੇ 'ਚ ਸਾਨੂੰ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇਹਨਾਂ ਦੇ ਨਾਲ ਹੀ ਔਰਤਾਂ ਦੇ ਨਾਲ ਜਿਹੜੇ ਜੁੜੇ ਹੋਏ ਕਾਨੂੰਨ ਨੇ, ਉਹਨਾਂ ਦੀ ਵੀ ਅਸੀਂ ਗੱਲ ਕਰਦੇ ਹਾਂ। ਜਦੋਂ ਔਰਤਾਂ ਨਾਲ ਜੁੜੇ ਹੋਏ ਕਾਨੂੰਨਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਬਹੁਤਾ ਕਰਕੇ ਸਹੁਰੇ ਪਰਿਵਾਰ ਨਾਲ ਸੰਬੰਧਿਤ ਕਾਨੂੰਨਾਂ ਜਾਂ ਨਿਯਮਾਂ ਬਾਰੇ ਹੀ ਬਹੁਤਿਆਂ ਦੇ ਮਨ ਦੇ ਵਿੱਚ ਖਿਆਲ ਆਉਂਦਾ, ਪਰ ਇੱਕ ਕੁੜੀ ਦੇ ਜਿਹੜੇ ਹੱਕ ਨੇ ਉਹ ਉਹਦੇ ਪੇਕੇ ਪਰਿਵਾਰ ਤੋਂ ਹੀ ਸ਼ੁਰੂ ਹੋ ਜਾਂਦੇ ਨੇ। ਪਿਛਲੇ ਕੁਝ ਸਮੇਂ ਦੌਰਾਨ ਮੈਨੂੰ ਇੱਕ ਦੋ ਸੁਨੇਹੇ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਮਿਲੇ, ਜਿਸ ਕਾਰਨ ਮੈਂ ਅੱਜ ਦਾ ਇਹ ਪ੍ਰੋਗਰਾਮ ਖਾਸ ਤੌਰ ਤੇ ਲੈ ਕੇ ਆਈ ਹਾਂ ਕਿ ਕੁੜੀ ਦਾ ਪੇਕੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਹੱਕ ਹੈ ਆਪਣੇ ਪਿਓ ਦੀ ਜਾਇਦਾਦ ਦੇ ਉੱਤੇ। ਅਸੀਂ ਇਹ ਸਾਰੇ ਜਾਣਦੇ ਹਾਂ ਕਿ ਧੀਆਂ ਨੂੰ ਬਰਾਬਰੀ ਹੈ, ਬਰਾਬਰੀ ਦੇ ਹੱਕ ਮਿਲੇ ਹੋਏ ਨੇ, ਪਰ ਇਸ ਪ੍ਰੋਗਰਾਮ ਨੂੰ ਬਣਾਉਣ ਦੇ ਪਿੱਛੇ ਜਿਹੜਾ ਇੱਕ ਕਾਰਨ ਹੈ ਉਹ ਇਹ ਵੀ ਹੈ ਕਿ ਮੈਨੂੰ ਇੱਕ ਦੋ ਇਸ ਤਰ੍ਹਾਂ ਦੇ ਸੁਨੇਹੇ ਮਿਲੇ। ਇੱਕ ਤਾਂ ਸੁਨੇਹਾ ਜਿਹੜਾ ਹੈ ਉਹ ਬਹੁਤ ਹੀ ਭਾਵੁਕ ਕਰਨ ਵਾਲਾ ਸੀ ਕਿ ਕੋਈ ਕੁੜੀ ਹੈ ਜਿਹਦੇ ਮਾਪਿਆਂ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਕੁੜੀ ਜਿਹੜੀ ਹੈ ਉਹ ਹਲੇ ਵਿਆਹੀ ਨਹੀਂ ਹੈ, ਅਣਵਿਆਹੁਤਾ ਬੱਚੀ ਹੈ ਤੇ ਭਰਾ ਭਰਜਾਈ ਦੇ ਨਾਲ ਰਹਿ ਰਹੀ ਹੈ ਤੇ ਭਰਜਾਈ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈ। ਤਾਂ ਉਸ ਕੁੜੀ ਦੇ ਲਈ ਕੋਈ ਕੀ ਕਰ ਸਕਦਾ, ਉਹਦੇ ਕਿਹੜੇ ਅਧਿਕਾਰ ਨੇ? ਤਾਂ ਦੇਖੋ, ਫਰਜ਼ ਜਿਹੜੇ ਨੇ, ਅਧਿਕਾਰ ਤੇ ਫਰਜ਼ ਇੱਕੋ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਜਿਨ੍ਹਾਂ ਦੀ ਸਾਨੂੰ ਪੂਰਤੀ ਕਰਨੀ ਪੈਂਦੀ ਹੈ। ਪਰ ਕਾਨੂੰਨ ਪੇਕੇ ਪਰਿਵਾਰ ਦੇ ਵਿੱਚ ਜਦੋਂ ਤੱਕ ਕੁੜੀ ਦਾ ਵਿਆਹ ਨਹੀਂ ਹੋ ਜਾਂਦਾ, ਉੱਥੇ ਉਹਦੇ ਕਿਹੜੇ ਹੱਕ ਨੇ, ਉਹਨਾਂ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉੱਨੀ ਸੌ ਛਪੰਜਾ ਦੇ ਵਿੱਚ ਆਇਆ ਸੀ ਹਿੰਦੂ ਉੱਤਰਾਧਿਕਾਰ ਅਧਿਨਿਯਮ ਉੱਨੀ ਸੌ ਛਪੰਜਾ ਦਾ। ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸੰਵਿਧਾਨ ਜਿਹੜਾ ਹੈ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੋਇਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੁੰਦਾ ਤੇ ਇਸ ਤੋਂ ਪਹਿਲਾਂ ਜਿਹੜਾ ਹੈ ਉਹ ਰਾਜਿਆਂ ਦਾ ਸ਼ਾਸਨ ਚੱਲਦਾ ਸੀ। ਤੇ ਰਾਜਿਆਂ ਦਾ ਜਿਹੜਾ ਸ਼ਾਸਨ ਸੀ ਉਹ ਇਸ ਤਰ੍ਹਾਂ ਦਾ ਸੀ ਕਿ ਹਰ ਰਾਜ ਦਾ ਮਤਲਬ ਜਿੰਨਾ ਕੁ ਏਰੀਆ ਇੱਕ ਰਾਜੇ ਦੇ ਅੰਡਰ ਆਉਂਦਾ, ਉਹਦਾ ਉੱਥੇ ਆਪਣਾ ਰੂਲ ਸੀ। ਫਿਰ ਜਦੋਂ ਸੰਵਿਧਾਨ ਦਾ ਜਿਹੜਾ ਰਾਜ ਹੈ ਉਹ ਆਇਆ ਤਾਂ ਉਸ ਤੋਂ ਬਾਅਦ ਉੱਨੀ ਸੌ ਛਪੰਜਾ ਦੇ ਵਿੱਚ ਇੱਕ ਐਕਟ ਬਣਿਆ ਜਿਹਦੇ ਵਿੱਚ ਔਰਤਾਂ ਨੂੰ ਬਰਾਬਰੀ ਦੇ ਅਧਿਕਾਰ ਦਿੱਤੇ ਗਏ ਕਿ ਇਹ ਪਿਓ ਦੀ ਜਾਇਦਾਦ ਦੇ ਵਿੱਚ ਬਰਾਬਰ ਦੀਆਂ ਹੱਕਦਾਰ ਨੇ। ਪਰ ਹੁਣ ਕਿੰਨੀ ਕੁ ਬਰਾਬਰੀ ਦੇ ਅਧਿਕਾਰ ਮਿਲੇ, ਕਿੰਨੀ ਕੁ ਅਸੀਂ ਉਹਦੇ 'ਚ ਹੱਕਦਾਰ ਸੀਗੀਆਂ, ਇਹ ਬਹੁਤ ਹੀ ਲਿਮਟਿਡ ਜਿਹੜੇ ਉਸ ਕਾਨੂੰਨ ਦੇ ਵਿੱਚ ਮਿਲੇ ਹੋਏ ਸੀ, ਇਹ ਬਹੁਤ ਹੀ ਲਿਮਟਿਡ ਅਧਿਕਾਰ ਸੀਗੇ। ਬੜੇ ਹੀ ਜਿਵੇਂ ਅਸੀਂ ਕਹੀਏ ਕਿ ਸੰਕੋਚ ਕੇ ਉੱਨੀ ਸੌ ਛਪੰਜਾ ਦੇ ਕਾਨੂੰਨ ਦੇ ਵਿੱਚ ਜਿਹੜੇ ਅਧਿਕਾਰ ਸੀ ਉਹ ਦਿੱਤੇ ਗਏ ਸੀ। ਜਿਵੇਂ ਕਿ ਕੁੜੀ ਜਿਹੜੀ ਹੈ ਉਹ ਜੇ ਪਿਓ ਦੀ ਜਾਇਦਾਦ ਦੇ ਵਿੱਚ ਹੱਕਦਾਰ ਤਾਂ ਹੈ, ਪਰ ਉਹ ਵਿਆਹ ਤੋਂ ਪਹਿਲਾਂ ਹੀ, ਜੇ ਉਹਦਾ ਵਿਆਹ ਹੋ ਚੁੱਕਿਆ ਹੈ ਤਾਂ ਉਸ ਤੋਂ ਬਾਅਦ ਉਹ ਜਾਇਦਾਦ ਦੇ ਵਿੱਚ ਹੱਕਦਾਰ ਨਹੀਂ ਹੈ, ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਉਹਨੇ ਅਗਲੇ ਘਰ ਜਾਣਾ ਤੇ ਉੱਥੇ ਜਿਹੜੀ ਪਤੀ ਦੀ ਜਾਇਦਾਦ ਹੈ, ਉਹਨੂੰ ਉਹਦੇ ਵਿੱਚ ਵੀ ਹਿੱਸਾ ਮਿਲਣਾ, ਤਾਂ ਉਹ ਹੱਕਦਾਰ ਨਹੀਂ ਸੀ ਰਹਿੰਦੀ। ਪਰ ਦੋ ਹਜ਼ਾਰ ਪੰਜ ਦੇ ਵਿੱਚ, ਸਤੰਬਰ ਦੋ ਹਜ਼ਾਰ ਪੰਜ ਦੇ ਵਿੱਚ ਜਿਹੜਾ ਹੈ ਇਸ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ, ਇਹਨੂੰ ਬਦਲਿਆ ਗਿਆ। ਹੁਣ ਦੇਖੋ, ਕਾਨੂੰਨ ਜਿਹੜਾ ਨਾ ਦੋ ਤਰ੍ਹਾਂ ਨਾਲ ਚੱਲਦਾ, ਦੋ ਤਰ੍ਹਾਂ ਦੀ ਜਾਇਦਾਦ ਜਿਹੜੀ ਹੈ ਉਹ ਮੰਨੀ ਜਾਂਦੀ ਹੈ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਸਮਝਾਉਣੀ ਆ, ਠੀਕ ਹੈ। ਇੱਕ ਹੁੰਦੀ ਹੈ ਕਿ ਜਿਹੜੀ ਪੈਤਰਿਕ ਸੰਪਤੀ ਹੁੰਦੀ ਹੈ, ਜਿਹੜੀ ਅਸੀਂ ਕਹਿੰਦੇ ਆ ਕਿ ਪੁਸ਼ਤੈਨੀ ਜਾਇਦਾਦ ਹੈ। ਇਸ ਜਾਇਦਾਦ ਦੇ ਵਿੱਚ ਹਰ ਇੱਕ ਬੱਚੇ ਦਾ ਜਨਮ ਸਿੱਧ ਅਧਿਕਾਰ ਹੁੰਦਾ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ। ਮਤਲਬ ਜਿਹੜੀ ਉਹਨਾਂ ਦੇ ਪੁਰਖਿਆਂ ਵੱਲੋਂ ਚਾਰ ਪੀੜ੍ਹੀਆਂ ਤੋਂ ਜਿਹੜੀ ਜਾਇਦਾਦ ਚੱਲਦੀ ਆ ਰਹੀ ਹੈ, ਉਸ ਜਾਇਦਾਦ ਦੇ ਉੱਤੇ ਹੱਕ ਜਿਹੜਾ ਹੈਗਾ ਉਹ ਹੁੰਦਾ ਹੈ ਪੈਦਾਇਸ਼ੀ। ਹਰ ਬੱਚੇ ਦਾ ਜਿਹੜਾ ਉਸ ਪਰਿਵਾਰ ਦੇ ਵਿੱਚ ਪੈਦਾ ਹੋਇਆ, ਉਹਦਾ ਪੈਦਾਇਸ਼ੀ ਹੱਕ ਹੁੰਦਾ ਫਿਰ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ। ਤੇ ਜਿਹੜੀ ਦੂਜੀ ਜਾਇਦਾਦ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸਵੈ ਅਰਜਿਤ ਜਾਇਦਾਦ ਜਿਹੜੀ ਹੁੰਦੀ ਹੈ, ਜਿਹੜੀ ਖੁਦ ਬਣਾਈ ਹੁੰਦੀ ਹੈ, ਜਿਹੜੀ ਖੁਦ ਕਿਸੇ ਨੇ ਬਣਾਈ ਹੁੰਦੀ ਹੈ, ਉਹਦੇ ਉੱਤੇ ਜਿਹੜਾ ਹੈ ਉਹ ਮਰਜ਼ੀ ਹੁੰਦੀ ਹੈ ਕਿ ਜੇਕਰ ਮਾਪੇ ਚਾਹਣ ਤਾਂ ਉਹ ਬੱਚੇ ਨੂੰ ਦੇ ਸਕਦੇ ਆ ਤੇ ਜੇਕਰ ਨਾ ਚਾਹਣ ਤਾਂ ਨਹੀਂ ਦਿੰਦੇ। ਉਦਾਹਰਨ ਦੇ ਤੌਰ ਤੇ ਜੇਕਰ ਬਿਨਾਂ ਕੋਈ ਵਸੀਅਤ ਬਣਾਏ ਵੀ ਕਿਸੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਜਿਹੜੀ ਤਾਂ ਉਹਨਾਂ ਦੀ ਪੁਸ਼ਤੈਨੀ ਜਾਇਦਾਦ ਹੈ, ਉਸ ਜਾਇਦਾਦ ਦੇ ਵਿੱਚ ਧੀਆਂ ਵੀ ਬਰਾਬਰ ਦੀਆਂ ਹੱਕਦਾਰ ਨੇ। ਬੇਸ਼ੱਕ ਪਿਤਾ ਨੇ ਵਸੀਅਤ ਕੋਈ ਨਹੀਂ ਬਣਾਈ ਹੈ, ਤਾਂ ਵੀ ਜਿੰਨੇ ਵੀ ਬੱਚੇ ਨੇ ਜਾਂ ਜਿੰਨੇ ਵੀ ਦਾਅਵੇਦਾਰ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀ ਉਹ ਜਾਇਦਾਦ ਹੈ ਇਹ ਬਰਾਬਰ ਵੰਡੀ ਜਾਊਗੀ। ਪਰ ਜਿਹੜੀ ਜਾਇਦਾਦ ਉਹਨਾਂ ਨੇ ਖੁਦ ਅਰਜਿਤ ਕੀਤੀ ਹੈ, ਜਿਹੜੀ ਉਹਨਾਂ ਦੀ ਸਵੈ ਅਰਜਿਤ ਸੰਪਤੀ ਹੈ, ਇਹਦੇ ਵਿੱਚ ਜੇਕਰ ਪਿਤਾ ਚਾਹਣ ਤਾਂ, ਜੇ ਉਹ ਆਪਣੀ ਧੀ ਨੂੰ ਨਹੀਂ ਵੀ ਦੇਣਾ ਚਾਹੁੰਦੇ ਜਾਂ ਕਿਸੇ ਇੱਕ ਮੁੰਡੇ ਨੂੰ ਵੀ ਨਹੀਂ ਦੇਣਾ ਚਾਹੁੰਦੇ, ਤਾਂ ਇਹ ਉਹਨਾਂ ਦੀ ਮਰਜ਼ੀ ਹੈ, ਉਹ ਅਜਿਹਾ ਕਰ ਸਕਦੇ ਆ। ਪਰ ਜੇਕਰ, ਜਿਵੇਂ ਮੈਂ ਫਿਰ ਕਿਹਾ ਕਿ ਜੇਕਰ ਕੋਈ ਵਸੀਅਤ ਬਣਾਏ ਬਿਨਾਂ ਹੀ ਦੇਹਾਂਤ ਹੋ ਜਾਂਦਾ ਹੈ, ਤਾਂ ਜਿਹੜੀ ਉਹਨਾਂ ਦੇ ਖੁਦ ਦੁਆਰਾ ਬਣਾਈ ਗਈ ਜਾਇਦਾਦ ਵੀ ਹੈ, ਉਹ ਵੀ ਸਾਰੇ ਜਿਹੜੇ ਵਾਰਸ ਨੇ ਉਹਨਾਂ ਦੇ ਵਿੱਚ ਬਰਾਬਰ ਵੰਡੀ ਜਾਊਗੀ, ਇਹ ਕਾਨੂੰਨ ਕਹਿੰਦਾ ਹੈ। ਹੁਣ ਕੇਂਦਰ ਸਰਕਾਰ ਦਾ ਜਿਹੜਾ ਕਾਨੂੰਨ ਬਣਾਉਣ ਦਾ ਕੰਮ ਹੁੰਦਾ, ਉਹ ਦੋ ਤਰ੍ਹਾਂ ਦਾ ਹੁੰਦਾ। ਦੇਖੋ, ਮਤਲਬ ਸਰਕਾਰ ਨੇ ਕਾਨੂੰਨ ਬਣਾਉਣਾ ਹੁੰਦਾ ਤੇ ਰਾਜਾਂ ਦੇ ਉੱਤੇ ਨਿਰਭਰ ਕਰਦਾ ਹੁੰਦਾ ਹੈ ਕਿ ਰਾਜ ਇਸ ਕਾਨੂੰਨ ਨੂੰ ਆਪਣੇ ਆਪਣੇ ਰਾਜ ਦੇ ਵਿੱਚ ਲਾਗੂ ਕਰਦੇ ਨੇ ਜਾਂ ਨਹੀਂ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਇਹ ਜਿਹੜਾ ਦੋ ਹਜ਼ਾਰ ਪੰਜ ਦੇ ਵਿੱਚ ਜਿਹੜੀ ਸੋਧ ਹੋਈ ਹੈ ਕਿ ਔਰਤਾਂ ਜਿਹੜੀਆਂ ਨੇ ਬਰਾਬਰ ਦੀਆਂ ਜਾਇਦਾਦ ਦੇ ਵਿੱਚ ਹੱਕਦਾਰ ਨੇ, ਇਹਨੂੰ ਪੰਜਾਬ ਰਾਜ ਨੇ ਆਪਣੇ ਇੱਥੇ ਅਪਣਾਇਆ ਹੋਇਆ ਹੈ, ਸਾਡੇ ਇੱਥੇ ਇਹ ਲਾਗੂ ਕੀਤਾ ਹੋਇਆ। ਪਰ ਜਿਵੇਂ ਉੱਤਰ ਪ੍ਰਦੇਸ਼ ਦੀ ਗੱਲ ਕਰੀਏ ਤਾਂ ਉੱਥੇ ਇਹ ਹਲੇ ਤੱਕ ਨਹੀਂ ਹੈ। ਉੱਥੇ ਹਲੇ ਵੀ ਜੇਕਰ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਸੰਪਤੀ ਦੇ ਉੱਤੇ ਜਿਹੜਾ ਪਹਿਲਾ ਜਾਇਦਾਦ ਦੇ ਉੱਤੇ ਹੱਕ ਹੈ ਉਹ ਮੁੰਡਿਆਂ ਦਾ ਹੀ ਰਹਿੰਦਾ। ਜੇਕਰ ਮੁੰਡਾ ਨਹੀਂ ਹੈ ਤਾਂ ਫਿਰ ਉੱਥੇ ਕੁੜੀਆਂ ਨੂੰ ਜਿਹੜੀ ਜਾਇਦਾਦ ਹੈ ਉਹ ਮਿਲਦੀ ਹੈ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਇਹਨੂੰ ਹਲੇ ਤੱਕ ਜਿਹੜਾ ਹੈ ਉਹ ਨਹੀਂ ਅਪਣਾਇਆ ਗਿਆ। ਚਾਹੇ ਇਹਦੇ ਪਿੱਛੇ ਰੂੜੀਵਾਦੀ ਪਰੰਪਰਾ ਅਸੀਂ ਕਹਿ ਸਕਦੇ ਹਾਂ ਜਾਂ ਕੁਝ ਵੀ ਕਹਿ ਸਕਦੇ ਹਾਂ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ। ਪੰਜਾਬ ਨੇ ਇਸ ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਸੋਧ ਕੀਤੀ ਸੀ, ਕਾਨੂੰਨ ਬਣਾਇਆ ਸੀ, ਇਹਨੂੰ ਪੰਜਾਬ ਸਰਕਾਰ ਨੇ ਜਿਹੜਾ ਹੈ ਉਹ ਅਪਣਾਇਆ ਤੇ ਦੋ ਹਜ਼ਾਰ ਪੰਜ ਤੋਂ ਹੀ ਕੁੜੀਆਂ ਇੱਥੇ ਪਿਓ ਦੀ ਜਾਇਦਾਦ ਦੇ ਵਿੱਚ ਬਰਾਬਰ ਦੀਆਂ ਹੱਕਦਾਰ ਨੇ। ਮਤਲਬ ਜਿਹੜੀ ਜਾਇਦਾਦ ਤੁਹਾਡੇ ਮਾਪਿਆਂ ਦੀ ਪੁਸ਼ਤੈਨੀ ਆ, ਤੁਸੀਂ ਉਹਦੇ ਵਿੱਚ ਵੀ ਬਰਾਬਰ ਦੀਆਂ ਹੱਕਦਾਰ ਹੋ, ਤੇ ਜਿਹੜੀ ਜਾਇਦਾਦ ਉਹਨਾਂ ਨੇ ਬਾਅਦ ਦੇ ਵਿੱਚ ਬਣਾਈ ਹੈ ਜਾਂ ਖਰੀਦੀ ਹੈ, ਜੇਕਰ ਉਹ ਮਰਜ਼ੀ ਨਾਲ ਚਾਹਣ ਤਾਂ ਉਸ ਜਾਇਦਾਦ ਦੇ ਵਾਰਿਸ ਤੁਹਾਨੂੰ ਕੱਲਿਆਂ ਨੂੰ ਵੀ ਬਣਾ ਸਕਦੇ ਆ, ਕਿਸੇ ਇੱਕ ਬੱਚੇ ਨੂੰ ਕੱਲੇ ਨੂੰ ਵੀ ਬਣਾ ਸਕਦੇ ਆ। ਤੇ ਜੇਕਰ ਬਿਨਾਂ ਕਿਸੇ ਨੂੰ ਵੀ ਵਾਰਿਸ ਬਣਾਏ ਉਹ ਇਸ ਜਹਾਨੋਂ ਕੂਚ ਕਰ ਜਾਂਦੇ ਆ, ਤਾਂ ਫਿਰ ਜਿੰਨੇ ਵੀ ਵਾਰਿਸ ਨੇ ਉਹਨਾਂ ਦੇ ਵਿੱਚ ਉਹ ਬਰਾਬਰ ਦੇ ਤੌਰ ਤੇ ਉਹ ਜਿਹੜੀ ਜਾਇਦਾਦ ਹੈ ਉਹ ਵੰਡੀ ਜਾ ਸਕਦੀ ਹੈ। ਹੁਣ ਅਸੀਂ ਇਹ ਗੱਲ ਅਕਸਰ ਕਹਿੰਦੇ ਆ ਕਿ ਜਿੱਥੇ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ ਹਨਾ, ਉੱਥੇ ਅਸੀਂ ਝੰਡਾ ਬਰਦਾਰ ਬਣ ਕੇ ਹਮੇਸ਼ਾ ਖੜ ਜਾਂਦੇ ਆ, ਪਰ ਫਰਜ਼ਾਂ ਦੀ ਪੂਰਤੀ ਵੀ ਜਿਹੜੀ ਆ ਉਹ ਵੀ ਉਨੀ ਜ਼ਰੂਰੀ ਹੈ। ਤਾਂ ਮੈਂ ਇੱਥੇ ਇਹ ਗੱਲ ਵੀ ਨਾਲ ਜ਼ਰੂਰ ਸ਼ਾਮਿਲ ਕਰਦਾ ਕਿ ਜੇਕਰ ਕੁੜੀਆਂ ਮਾਪਿਆਂ ਦੀ ਜਾਇਦਾਦ ਦੇ ਵਿੱਚ ਬਰਾਬਰ ਦੀਆਂ ਹੱਕਦਾਰ ਨੇ, ਤਾਂ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਫੈਸਲਾ ਇਹ ਵੀ ਕਹਿੰਦਾ ਹੈ ਕਿ ਜੇ ਕੁੜੀਆਂ ਪਿਓ ਦੀ ਜਾਇਦਾਦ ਦੇ ਵਿੱਚੋਂ, ਮਾਂ-ਬਾਪ ਦੀ ਜਾਇਦਾਦ ਦੇ ਵਿੱਚੋਂ ਬਰਾਬਰ ਦਾ ਹਿੱਸਾ ਲੈ ਰਹੀਆਂ, ਤਾਂ ਉਹਨਾਂ ਨੂੰ ਸਾਂਭਣਾ ਵੀ ਫਿਰ ਕੱਲੀ ਮੁੰਡਿਆਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਹੀਂ ਹੈ। ਫਿਰ ਉਹਨਾਂ ਨੂੰ ਸੰਭਾਲ ਉਹਨਾਂ ਦੀ ਕਰਨੀ, ਉਹਨਾਂ ਦੀ ਸਾਂਭ ਸੰਭਾਲ ਕਰਨੀ ਵੀ ਕੁੜੀਆਂ ਦੀ ਵੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਣਦੀ ਹੈ। ਨੈਤਿਕਤਾ ਦੇ ਤੌਰ ਤੇ ਵੀ ਸਾਡਾ ਫਰਜ਼ ਹੈ, ਪਰ ਅਸੀਂ ਇਸ ਮਾਮਲੇ ਨੂੰ ਕਿਸ ਤਰ੍ਹਾਂ ਲੈਂਦੇ ਹਾਂ ਉਹ ਸਾਡੇ ਉੱਤੇ ਨਿਰਭਰ ਕਰਦਾ ਹੈ। ਸੋ ਕਾਨੂੰਨ ਜਿਹੜੇ ਨੇ ਉਹ ਸਾਡੀ ਸੁਰੱਖਿਆ ਦੇ ਲਈ ਬਣੇ ਹੋਏ ਨੇ ਤੇ ਸਾਨੂੰ ਇਹਨਾਂ ਕਾਨੂੰਨਾਂ ਦੇ ਬਾਰੇ ਚ ਜਿਹੜੀ ਜਾਣਕਾਰੀ ਹੈ ਉਹ ਹੋਣੀ ਚਾਹੀਦੀ ਹੈ। ਅਕਸਰ ਅਸੀਂ ਜਦੋਂ ਮਤਲਬ ਇੱਕ ਵਿਰੋਧ ਜਿਹਾ ਮੰਨ ਕੇ ਖੜੇ ਹੋ ਜਾਂਦੇ ਹਾਂ, ਉਂਝ ਤਾਂ ਕਦੇ ਨੌਬਤ ਆਉਂਦੀ ਨਹੀਂ, ਕਿਉਂਕਿ ਅਸੀਂ ਜਾਣਦੇ ਹਾਂ ਸਾਡੇ ਸੱਭਿਆਚਾਰ ਨੂੰ, ਜਿੱਥੇ ਅਸੀਂ ਕਹਿੰਦੇ ਹਾਂ ਵੀ ਜੇਕਰ ਭੂਆ ਹਿੱਸਾ ਲੈ ਗਈ ਤਾਂ ਫਿਰ ਉਹ ਭੂਆ ਨਹੀਂ ਰਹੀ। ਪਰ ਇੱਕ ਤਰਕ ਜਿਹੜਾ ਹੈ ਉਹ ਇਹ ਵੀ ਦਿੱਤਾ ਜਾਂਦਾ ਹੈ ਕਿ ਕੁੜੀਆਂ ਜਿਹੜੀਆਂ ਨੇ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ, ਉਹਨਾਂ ਦਾ ਵਿਆਹ ਕੀਤਾ ਜਾਂਦਾ ਹੈ। ਤੇ ਮੈਨੂੰ ਕਦੇ ਨਾ ਕਦੇ ਇਹ ਗੱਲ ਜਿਹੜੀ ਉਹ ਜ਼ਰੂਰ ਲੱਗਦੀ ਹੁੰਦੀ ਹੈ ਕਿ ਕੁੜੀਆਂ ਨੂੰ ਵਿਆਹਾਂ ਦੇ ਵਿੱਚ ਦਾਜ ਤਾਂ ਹੀ ਦਿੱਤਾ ਜਾਂਦਾ ਹੈ ਤਾਂ ਜੋ ਜਾਇਦਾਦ ਦੇ ਨਾਂ ਤੇ ਉਹਨਾਂ ਦਾ ਮੂੰਹ ਬੰਦ ਕੀਤਾ ਜਾ ਸਕੇ, ਜਦਕਿ ਜਿਹੜਾ ਹੱਕ ਹੈ, ਦੇਖੋ ਇਹ ਤੁਹਾਡੀ ਮਰਜ਼ੀ ਹੋ ਸਕਦੀ ਹੈ ਕਿ ਤੁਸੀਂ ਲੈਣਾ ਜਾਂ ਨਹੀਂ ਲੈਣਾ, ਪਰ ਜਦੋਂ ਤੱਕ ਤਾਂ ਮਾਪੇ ਜਿਉਂਦੇ ਨੇ, ਜਦੋਂ ਤੱਕ ਮਾਪੇ ਬੈਠੇ ਨੇ, ਉਦੋਂ ਤੱਕ ਬਰਾਬਰੀ ਹੈ, ਸਭ ਕੁਝ ਸਹੀ ਹੈ। ਤਾਂ ਕਈ ਪਰਿਵਾਰਾਂ ਦੇ ਵਿੱਚ ਅੱਜਕੱਲ ਅਸੀਂ ਇਹ ਚੱਲਣ ਵੀ ਦੇਖ ਰਹੇ ਹਾਂ ਕਿ ਜਿੱਥੇ ਬਾਅਦ ਦੇ ਵਿੱਚ ਭਰਾ ਭਰਜਾਈਆਂ ਦਾ ਜਿਹੜਾ ਵਰਤਾਅ ਹੈ ਉਹ ਸਹੀ ਨਹੀਂ ਹੁੰਦਾ, ਤਾਂ ਉੱਥੇ ਜਿਹੜੀਆਂ ਧੀਆਂ ਨੇ ਉਹ ਜਾਇਦਾਦ ਦੇ ਵਿੱਚੋਂ ਹਿੱਸਾ ਲੈ ਵੀ ਜਾਂਦੀਆਂ ਨੇ। ਖੈਰ, ਇਸ ਮਾਮਲੇ ਤੇ ਹਰ ਕਿਸੇ ਦੀ ਆਪੋ ਆਪਣੀ ਰਾਏ ਹੋ ਸਕਦੀ ਹੈ। ਮੈਨੂੰ ਲੱਗਦਾ ਕਿ ਪੂੰਜੀਵਾਦ ਨੂੰ ਰਿਸ਼ਤਿਆਂ ਦੇ ਉੱਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਜੇਕਰ ਪਿਆਰ ਬਣਿਆ ਰਹੇ ਤਾਂ ਰਿਸ਼ਤੇ ਕਿਸੇ ਵੀ ਰੂਪ ਦੇ ਵਿੱਚ ਹੋਣ ਉਹ ਸੋਹਣੇ ਹੀ ਹੁੰਦੇ ਨੇ ਤੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਪਰ ਉਹ ਕਹਿੰਦੇ ਨਾ ਕਿ ਤੁਸੀਂ ਆਪਣੇ ਦਿਲ ਦੀ ਗੱਲ ਨੂੰ ਮੰਨੋ, ਪਰ ਕਾਨੂੰਨ ਦੀਆਂ ਕਿਤਾਬਾਂ ਸਾਨੂੰ ਕੀ ਸੇਧ ਦਿੰਦੀਆਂ ਨੇ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਜ਼ਰੂਰ ਰੱਖੋ। ਕਾਨੂੰਨ ਇਸੇ ਲਈ ਹੁੰਦਾ ਹੈ ਕਿ ਜੇਕਰ ਸਾਡੇ ਕੋਈ ਨਜਾਇਜ਼ ਫਾਇਦਾ ਜਿਹੜਾ ਹੈ ਉਹ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਸਾਡੀ ਸੁਰੱਖਿਆ ਦੇ ਲਈ ਇਸ ਤਰ੍ਹਾਂ ਦਾ ਪ੍ਰਬੰਧ ਪੁਖਤਾ ਜਿਹੜਾ ਹੈ ਉਹ ਕੀਤਾ ਗਿਆ ਹੈ ਕਿ ਫਿਰ ਸਾਡੇ ਨਾਲ ਉੱਥੇ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਹੋ ਸਕਦਾ। ਖੈਰ, ਇਹਨਾਂ ਦੇ ਬਾਰੇ ਚ ਜਾਣਕਾਰੀ ਜਿਹੜੀ ਹੈ ਉਹ ਸਾਨੂੰ ਖੁਦ ਨੂੰ ਮਤਲਬ ਜ਼ਰੂਰ ਹੋਣੀ ਚਾਹੀਦੀ ਹੈ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।